ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂ ਕਰਦੇ ਹਾਂ ਭਾਜੀ ਪਾਠ ਆਪਾਂ।
ਹਾਂਜੀ।
ਆਸਾ ਮਹਿਲਾ ਪ- ਪੰਜਵਾਂ। ਦੂਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੂਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਨ ਪ੍ਰਿਆ ਸੇਜ ਧਰੀ, ਕਾਨ ਕੱਢਣ ਤੇ ਛੂਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪੇਰ ਘਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਭਾਜੀ ਕਰੋ ਸ਼ੁਰੂ।
ਹਾਂਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਿਲਾ ਪੰਜਵਾਂ। ਦੂਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੂਕਾ ਚੁੱਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਗੁਰੂ ਸਾਹਿਬ ਪੰਚਮ ਪਾਤਸ਼ਾਹ ਆਸਾ ਰਾਗ ਦੇ ਵਿੱਚ ਆਪਾਂ ਜੋ ਲੜੀਵਾਰ ਸ਼ਬਦਾਂ ਦੀ ਵਿਚਾਰ ਸਮਝ ਰਹੇ ਹਾਂ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਸਾਨੂੰ ਕੀ ਸੋਝੀ ਦੇ ਰਹੇ ਨੇ। ਦੂਖ ਘਨੋ ਜਬ ਹੋਤੇ ਦੂਰ, ਉਹ ਕਹਿੰਦੇ ਉਦੋਂ ਬਹੁਤੇ ਦੁੱਖ ਕਦੋਂ ਲੱਗਦੇ ਨੇ, ਘਣੇ ਦੁੱਖ ਕਦੋਂ ਲੱਗਦੇ ਨੇ? ਜਬ ਹੋਤੇ ਦੂਰ, ਜਦੋਂ ਅਸੀਂ ਸੱਚ ਤੋਂ ਦੂਰ ਹੁੰਨੇ ਆ, ਹੁਕਮ ਦੇ ਅਨੁਸਾਰ ਨਹੀਂ ਚੱਲਦੇ, ਤੇ ਉਦੋਂ ਸਾਨੂੰ ਸਾਡੇ ਦੁੱਖਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਜਿਸ ਤਰ੍ਹਾਂ ਹੁਣ ਅਸੀਂ ਕੋਈ ਟ੍ਰੈਫਿਕ ਦੇ ਵਿੱਚ ਵੀ ਜਾ ਰਹੇ ਹਾਂ, ਕਾਨੂੰਨ ਦੀ ਉਲੰਘਣਾ ਕਰਦੇ ਹਾਂ, ਤੇ ਉਹਦੇ ਨਾਲ ਸਾਨੂੰ ਐਕਸੀਡੈਂਟ ਵੀ ਹੋ ਸਕਦਾ, ਮੌਤ ਵੀ ਹੋ ਸਕਦੀ ਹੈ, ਚਲਾਨ ਵੀ ਹੋ ਸਕਦਾ। ਉਹ ਘਣੇ ਦੁੱਖਾਂ ਦੇ ਵਿੱਚ ਹੀ ਆ ਜਾਂਦੇ, ਬੜੇ ਤਰ੍ਹਾਂ ਦੇ ਦੁੱਖ ਸਹਿਣੇ ਪੈਂਦੇ ਆ। ਇਸ ਤਰ੍ਹਾਂ ਹੀ ਅਸੀਂ ਜਿਹੜੇ ਜੀਵਨ ਦੇ ਵਿੱਚ ਜਿਹੜੇ ਸਾਨੂੰ ਜਦੋਂ ਗਿਆਨ ਦੀ ਸਾਨੂੰ ਸੋਝੀ ਨਹੀਂ ਹੁੰਦੀ, ਅਗਿਆਨਤਾ ਵਿੱਚ ਕੋਈ ਕੰਮ ਕਰਦੇ ਆ, ਉਹ ਸੱਚ ਨਾਲੋਂ, ਹੁਕਮ ਨਾਲੋਂ ਸੋਝੀ ਨਾਲੋਂ ਦੂਰੀ ਬਣ ਜਾਂਦੀ ਸਾਡੀ, ਅਗਿਆਨੀ ਹੋ ਜਾਂਦੇ ਆ, ਫਿਰ ਸਾਡੇ ਅੰਦਰ ਦੁੱਖ ਬਹੁਤੇ ਪੈਦਾ ਹੁੰਦੇ। ਜਿਵੇਂ ਕਹਿੰਦੇ ਨਾ, ਦੁੱਖ ਤਦੇ ਜਦ ਬਿਸਰੈ ਸੁਖ ਪ੍ਰਭ ਚਿਤ ਆਵੈ, ਸੁਖ ਪ੍ਰਭ ਚਿਤ ਆਏ ਸੰਤਨ ਕੈ ਆਨੰਦ ਇਹ ਨਿਤ ਹਰ ਗੁਣ ਗਾਏ। ਹੁਣ ਜੇ ਤਾਂ ਕਾਨੂੰਨ ਦੇ ਅਨੁਸਾਰ ਚੱਲਦੇ ਆ ਫਿਰ ਤਾਂ ਢੋਲੇ ਦੀਆਂ ਲਾਉਂਦੇ ਆ ਆਪਣਾ, ਜਿਵੇਂ ਕੋਈ ਫਿਕਰ ਫਾਕਾ ਨਹੀਂ ਹੁੰਦਾ, ਬੜੇ ਵਧੀਆ ਟ੍ਰੈਫਿਕ ਦੇ ਵਿੱਚ ਵੀ ਲੰਘਦੇ ਆ, ਸੜਕ ਤੇ ਵੀ ਜਾ ਰਹੇ ਆ। ਤੇ ਜੇਕਰ ਹੁਣ ਕਾਨੂੰਨ ਦੀ ਉਲੰਘਣਾ ਕੀਤੀ ਹੋਵੇ ਜਾਂ ਕੋਈ ਸਮਾਨ ਕੋਈ ਗਲਤ ਰੱਖਿਆ ਹੋਵੇ ਤੇ ਡਰ ਬਣਿਆ ਰਹਿੰਦਾ, ਬੜੇ ਦੁੱਖ ਹੁੰਦੇ ਨੇ। ਇਸ ਮਤਲਬ ਇੱਕ ਸਾਡੇ ਜੀਵਨ ਦੇ ਵਿੱਚ ਅਸੀਂ ਰੋਜ਼ ਸਾਡੇ ਨਾਲ ਬੀਤਦੀਆਂ ਕਿ ਸਾਡੇ ਅੰਦਰ ਜਿਹੜੇ ਲੋਭ ਵਿਆਪਿਆ ਹੁੰਦਾ, ਜਿਵੇਂ ਕਹਿੰਦੇ ਦੁੱਖ ਤਦੇ ਜਾਂ ਬਿਸਰ ਬਿਸਰ ਜਾਏ ਭੁੱਖ ਵਿਆਪੇ ਬਹੁ ਬਿਤਾਵੇ, ਫਿਰ ਤਾਂ ਬੜੇ ਆਲੇ ਆਲੇ ਦੁਆਲੇ ਨੂੰ ਧੌਂਦਾ ਫਿਰਦਾ। ਸਿਮਰਤ ਨਾਮ ਸਦਾ ਸੁਹੇਲਾ ਜਿਸ ਦੇਵੇ ਦੀਨ ਦਿਆਲਾ ਜੀ। ਉਹ ਜੇ ਹੁਣ ਨਾਮ ਸਿਮਰਿਆ ਹੋਵੇ ਸੱਚ ਦੇ ਨਾਲ, ਗੁਣਾਂ ਦੇ ਕਾਨੂੰਨ ਦੇ ਅਨੁਸਾਰ ਚੱਲਿਆ ਜਾਵੇ, ਗਿਆਨ ਦੇ ਅਨੁਸਾਰ ਚੱਲਿਆ ਹੋਵੇ, ਸਦਾ ਸੁਹੇਲਾ, ਕਿਉਂਕਿ ਉੱਥੇ ਸੱਚ ਦੇ ਨਾਲ ਜੁੜਿਆ ਹੋਇਆ। ਅਬ ਮਸਲਤ ਮੋਹੀ ਮਿਲੀ ਹਦੂਰ। ਹੁਣ ਕਹਿੰਦੇ ਜਿਹੜੀ ਮੈਨੂੰ ਇਹ ਜਿਹੜੀ ਸਲਾਹ ਮਿਲੀ ਹੈ, ਜੋ ਮੈਨੂੰ ਸੋਝੀ ਪ੍ਰਾਪਤ ਹੋਈ ਹੈ, ਜੋ ਮੈਨੂੰ ਗਿਆਨ ਮਿਲਿਆ, ਮੋਹੀ ਮਿਲੀ ਹਦੂਰ, ਮੈਨੂੰ ਜਦੋਂ ਮੈਂ ਗਿਆਨ ਦੀ ਹਾਜ਼ਰੀ ਦੇ ਵਿੱਚ ਚੱਲਿਆ, ਉਸ ਗੁਰੂ ਉਪਦੇਸ਼ ਦੇ ਮੁਤਾਬਕ ਚੱਲਿਆ, ਫਿਰ ਮੈਨੂੰ ਇਹ ਇਹ ਚੰਗੀ ਸਲਾਹ ਮਿਲੀ ਆ। ਅਬ ਮਸਲਤ ਮੋਹੀ ਮਿਲੀ ਹਦੂਰ, ਕਿਉਂਕਿ ਜਦੋਂ ਕਿਸੇ ਗੁਰਮੁਖ ਦੇ ਨਾਲ ਕੋਈ ਸਾਂਝ ਪਾਈ ਪਾਈ ਹੋਵੇ ਤੇ ਉਹ ਜੋ ਸਾਨੂੰ ਸਲਾਹ ਦਿੰਦਾ ਉਹ ਪ੍ਰਮਾਣ ਵਾਲੀ ਹੁੰਦੀ ਹੈ। ਕਹਿੰਦੇ ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੈ ਕਰਾਵੈ ਸੁਆਮੀ ਸਾ ਮਸਲਤ ਪ੍ਰਵਾਨ। ਉਹ ਮਸਲਤ ਪ੍ਰਵਾਨ ਹੁੰਦੀ ਹੈ, ਉਹ ਸਲਾਹ ਚੰਗੀ ਹੁੰਦੀ ਹੈ ਕਿ ਉਹਦੇ ਨਾਲ ਕੋਈ ਸਾਨੂੰ ਕਿਸੇ ਤਰ੍ਹਾਂ ਦਾ ਦੁੱਖ ਜਿਹੜਾ ਉਹ ਨਹੀਂ ਸਹਿਣਾ ਪੈਂਦਾ। ਹੁਣ ਕਹਿੰਦੇ ਵੀ ਮੈਨੂੰ ਜਿਹੜੀ ਇਹ ਮੇਰੇ ਹਿਰਦੇ ਦੇ ਅੰਦਰੋਂ ਹੀ ਮੈਨੂੰ ਇਹ ਜਿਹੜੀ ਸੋਝੀ ਪ੍ਰਾਪਤ ਹੋਈ ਹੈ, ਮੇਰੇ ਦੇ ਹਿਰਦੇ ਵਿੱਚ ਧਾਰਨ ਕੀਤੀ ਹੈ, ਜੋ ਇਸ ਤਰ੍ਹਾਂ ਪਿੱਛੇ ਸਖੀ ਸਹੇਲੀਆਂ ਨਾਲ ਗੱਲਬਾਤ ਕਰਦੇ ਆਏ ਨੇ, ਉਹ ਜੋ ਉਹਨਾਂ ਨੇ ਸਲਾਹ ਦਿੱਤੀ ਹੈ, ਉਹ ਹਿਰਦੇ ਵਿੱਚ ਜਦੋਂ ਉਹਦਾ ਵਾਸਾ ਹੋਇਆ, ਉਹ ਸਿੱਖਿਆ ਨੂੰ ਧਾਰਨ ਕੀਤਾ, ਗੁਰੂ ਉਪਦੇਸ਼ ਦੇ ਦੇ ਮੁਤਾਬਕ ਚੱਲੇ, ਫਿਰ ਸਾਰੇ ਤਰ੍ਹਾਂ ਦੀ ਮੇਰੀ ਸਾਰੀ ਜਿਹੜੀ ਦੁੱਖ ਕਲੇਸ਼ ਸੀ ਉਹ ਸਾਰੇ ਦੂਰ ਹੋ ਗਏ। ਅਬ ਮਸਲਤ ਮੋਹੀ ਮੇਰੀ ਹਜ਼ੂਰ, ਮੇਰੇ ਹਿਰਦੇ ਦੇ ਅੰਦਰ ਜੋ ਜਦੋਂ ਮੈਂ ਟਿਕਾ ਕੀਤਾ ਉਸ ਗੁਣਾਂ ਨੂੰ, ਉਸ ਉਪਦੇਸ਼ ਨੂੰ, ਫਿਰ ਜਿਹੜੀ ਆ ਆ ਮੇਰੇ ਅੰਦਰ ਦੁੱਖ ਘਣੂ ਪੈਦਾ ਹੁੰਦੇ ਸੀਗੇ ਉਹ ਦੂਰ ਹੋ ਗਏ। ਹੁਣ ਮੇਰੇ ਤੇ ਹੁਣ ਨਹੀਂ, ਹੁਣ ਮੇਰੇ ਅੰਦਰ ਮੈਨੂੰ ਸਤਾਉਂਦੇ ਆ ਕੇ। ਚੂਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰਪਿਰ ਸੰਗ ਮੇਰੀ। ਹੁਣ ਮੈਨੂੰ ਜਿਹੜੇ ਮੈਂ ਨਿੱਤ ਜਿਹੜੇ ਮੈਨੂੰ ਹੁੰਦਾ ਸੀਗਾ ਵੀ ਪਤਾ ਨਹੀਂ ਮੈਂ ਰੱਬ ਦੇ ਕੀ ਮਾਂਹ ਮਾਰੇ ਹੋਏ ਆ, ਮੇਰੇ ਨਾਲ ਐਂ ਕਿਉਂ ਹੋ ਰਿਹਾ। ਜਦੋਂ ਗਿਆਨ ਦੀ ਸੋਝੀ ਪ੍ਰਾਪਤ ਹੋਈ, ਉਹ ਸਾਰੇ ਜਿੰਨੇ ਵੀ ਗਲੇ ਗਿਲੇ ਗਿਲੇ ਸ਼ਿਕਵੇ ਕਰਦਾ ਸੀਗਾ ਮੈਂ, ਉਹ ਸਾਰੇ ਦੂਰ ਹੋ ਗਏ।
ਇਹ ਤਾਂ ਰੋਜ਼ੇ ਉਲਾਂਭਿਆਂ ਤੇ ਰਹਿੰਦਾ ਸੀਗਾ, ਤੇ ਇਹਦਾ ਬੱਚਾ ਵੀ ਇੰਨਾ ਵਧੀਆ ਪੜ੍ਹ ਰਿਹਾ, ਮੇਰੇ ਨਾਲ ਮੇਰਾ ਕੰਮ ਕਾਰ ਨਹੀਂ ਚੱਲ ਰਿਹਾ। ਕਿਉਂਕਿ ਜਦੋਂ ਗਿਆਨ ਦੀ ਸੋਝੀ ਨਹੀਂ, ਅਗਿਆਨਤਾ ਵਿੱਚ ਕੋਈ ਕੰਮ ਕਰਨਾ, ਉਹਦੇ ਨਾਲ ਤਾਂ ਕਸ਼ਟ ਝੱਲਣੇ ਹੀ ਪੈਣੇ ਨੇ। ਚੂਕਾ ਨਿਹੋਰਾ ਸਖੀ ਸੇਰੀ, ਹੇ ਮੇਰੀ ਸਖੀ ਸਹੇਲੀਓ, ਜਿਹੜਾ ਮੇਰਾ ਹੁਣ ਹੋਰ ਸੀਗਾ, ਮੇਰੇ ਅਗਿਆਨਤਾ ਵਿੱਚ ਮੈਂ ਕੰਮ ਕਰਦਾ ਸੀ, ਗਿਲੇ ਸ਼ਿਕਵੇ ਸੀਗੇ, ਉਹ ਸਾਰੇ ਖਤਮ ਹੋ ਗਏ, ਚੁੱਕ ਗਏ ਮੇਰੇ, ਦੂਰ ਹੋ ਗਏ, ਮੁੱਕ ਗਏ। ਕਿਉਂਕਿ ਜਦ ਤੱਕ ਹਜੇ ਅਗਿਆਨਤਾ ਵਿੱਚ ਆ ਉਦੋਂ ਤੱਕ ਤਾਂ ਹੋਣਾ ਹੀ ਹੈ। ਹੁਣ ਜਿਵੇਂ ਕਹਿੰਦੇ ਅਬ ਕਹੋ ਰਾਮ ਭਰੋਸਾ ਤੇਰਾ, ਹੁਣ ਰਾਮ ਤੇ ਭਰੋਸਾ ਹੋ ਗਿਆ, ਤਬ ਕਾਹੂ ਕਾ ਕਵਨ ਨਿਹੋਰਾ, ਮੈਨੂੰ ਹੁਣ ਕਾਹਦਾ ਕੋਈ ਸ਼ਿਕਵਾ ਸ਼ਿਕਵਾ ਰਹਿ ਗਿਆ। ਮੈਂ ਤਾਂ ਹੁਣ ਜਦੋਂ ਗਿਆਨ ਦੇ ਨਾਲ ਮੈਨੂੰ ਪਤਾ ਵੀ ਮੈਨੂੰ ਇਹ ਕੰਮ ਮੈਂ ਕਰ ਸਕਦਾ, ਇਹ ਸਹੀ ਕੰਮ ਹੈ, ਤੇ ਉਹਦਾ ਨਾ ਕੋਈ ਡਰ ਹੈ, ਨਾ ਕੋਈ ਉਲਾਂਭਾ, ਫਿਰ ਨਾ ਕਿਸੇ ਦੀ ਹੋਰ ਮੁਹਤਾਜੀ ਖੱਟਣ ਦੀ ਲੋੜ ਹੈ, ਸਾਰੇ ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਂਦਾ। ਫਿਰ ਭਰਮ ਗਿਆ ਗੁਰ ਪਿਰ ਸੰਗ ਮੋਰੀ, ਮੇਰਾ ਉਦੋਂ ਭਰਮ ਸਾਰਾ ਖਤਮ ਹੋ ਗਿਆ ਜਦੋਂ ਗਿਆਨ ਦੀ ਸੰਗਤ ਨਾਲ, ਗੁਰੂ ਉਪਦੇਸ਼ ਦੇ ਨਾਲ ਮੇਰੀ ਸੰਗਤ ਹੋਈ, ਸਤਿਗੁਰਾਂ ਨਾਲ ਮਿਲਾਪ ਹੋਇਆ, ਸੁਹਾਗਣਾਂ ਨਾਲ ਮਿਲਾਪ ਹੋਇਆ, ਫਿਰ ਸਾਰੇ ਤਰ੍ਹਾਂ ਦੇ ਭਰਮ ਭੁਲੇਖੇ ਦੂਰ ਹੋ ਗਏ। ਹੁਣ ਤਾਂ ਭਰੋਸੇ ਨਾਲ ਚੱਲ ਰਿਹਾ ਵੀ ਹਾਂ ਵੀ ਜੋ ਮੈਂ ਜਦੋਂ ਇਹ ਕਾਨੂੰਨ ਦੇ ਮੁਤਾਬਕ ਚੱਲ ਰਿਹਾ, ਗਿਆਨ ਦੇ ਮੁਤਾਬਕ ਚੱਲ ਰਿਹਾ, ਹੁਕਮ ਦੇ ਅਨੁਸਾਰ ਚੱਲ ਰਿਹਾ, ਤੇ ਮੇਰਾ ਜਿਹੜਾ ਕੰਮ ਹੈ ਹੁਣ ਸਿਰੇ ਚੜੂਗਾ। ਨਹੀਂ ਤਾਂ ਜਿਵੇਂ ਕਹਿੰਦੇ ਉਦਮ ਕਰਿੰਦੇ ਆ ਜੀਉ ਤੂੰ ਕਮਾਵਦਿਆਂ ਸੁੱਖ ਪਹੁੰਚ। ਹੁਣ ਉਦਮ ਕੀਤਾ ਤੇ ਕਮਾਦੇ ਨਾਲ ਸੁੱਖ ਵੀ ਪਹੁੰਚ ਰਿਹਾ। ਹੁਣ ਪਹਿਲਾਂ ਤਾਂ ਸੀਗਾ ਵੀ ਮੇਰਾ ਆਪਣਾ ਆਪ ਹੀ ਕੰਮ ਹੋਈ ਜਾਵੇ, ਤੇ ਹੁਣ ਇਹ ਨਹੀਂ ਦੇਖਦਾ ਸੀ ਵੀ ਉਸ ਬੰਦੇ ਦੀ ਕੀ ਮਿਹਨਤ ਹੈਗੀ ਆ, ਤਾਂ ਉਹਦਾ ਜਿਹੜਾ ਕੰਮ ਸਿਰੇ ਚੜ੍ਹਿਆ, ਤੇ ਨਹੀਂ ਤਾਂ ਅਗਿਆਨਤਾ ਵਿੱਚ ਉਲਾਂਭੇ ਦੇਣ ਤੇ ਬੈਠਾ ਰਿਹਾ ਸੀਗਾ। ਹੁਣ ਸਾਰੇ ਕਹਿੰਦਾ ਭਰਮ ਖਤਮ ਹੋ ਗਏ ਜਦੋਂ ਮੈਨੂੰ ਇਹ ਗਿਆਨ ਦੀ ਮੇਰੇ ਨਾਲ ਮੇਰੀ ਸੰਗਤ ਹੋਈ ਹੈ, ਤੇ ਮੇਰੇ ਸਾਰੇ ਤਰ੍ਹਾਂ ਦੇ ਭਰਮ ਭੁਲੇਖੇ ਜਿਹੜੇ ਉਹ ਦੂਰ ਹੋ ਗਏ। ਰਹਾਓ। ਹਾਂਜੀ।
ਅਹ ਬਹੁਤ ਵਧੀਆ ਭਾਜੀ, ਵਧੀਆ ਇੱਕਦਮ। ਜੋ ਕਹੀਏ ਕਿ ਹੋਰ ਕੋਈ ਗੱਲ ਕਰਨ ਨੂੰ ਤਾਂ ਨਹੀਂ ਬਚਦੀ, ਪਰ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਸਾਹ ਦਵਾਉਣੇ ਆ। ਦੁੱਖ ਘਨੋ, ਦੁੱਖ ਜਿਹੜਾ ਕਿਸੇ ਤਰ੍ਹਾਂ ਦਾ ਵੀ ਆਤਮਿਕ ਜਿਹੜਾ ਦੁੱਖ ਹੁੰਦਾ ਉਹਦੀ ਹੀ ਇੱਥੇ ਗੱਲ ਹੋਈ ਭਾਜੀ। ਤੇ ਅਹ, ਬਹੁਤਾ ਦੁੱਖ ਲੱਗ ਜਾਂਦਾ ਜਦੋਂ ਜਬ ਹੋਤੇ ਦੂਰ। ਦੂਰ ਦਾ ਮਤਲਬ ਕੋਈ ਸਰੀਰ ਕਰਕੇ ਨਹੀਂ, ਕਿਤੇ ਇੱਥੇ ਗੁਰੂ ਜਿਹੜਾ ਹੈ ਗਿਆਨ ਹੈ, ਹਨਾ, ਗਿਆਨ ਤੋਂ ਜਦੋਂ ਬੇਮੁਖ ਹੋ ਜਾਂਦੇ ਹਾਂ, ਗਿਆਨ ਦੀ ਜਦੋਂ ਆਪਾਂ ਅਣਦੇਖੀ ਕਰਦੇ ਹਾਂ, ਜਦੋਂ ਆਪਣੀ ਮਨ ਦੇ ਮਤ ਦੇ ਰਾਹ ਤੁਰੇ ਹੁੰਦੇ ਹਾਂ, ਦੂਰ ਹੋਏ ਹੁੰਦੇ ਹਾਂ ਸੱਚ ਤੋਂ, ਤੇ ਆਪਾਂ ਇਸ ਕਰਕੇ ਦੂਰ ਕੋਈ ਸਰੀਰਾਂ ਸਰੀਰ ਕਿਤੇ ਦੂਰ ਹੋਰ ਦੂਰ ਦਾ ਕਾਰਨ ਇਹ ਹੈ ਕਿ ਸਿਧਾਂਤ ਤੋਂ ਦੂਰ ਹੋ ਗਏ, ਹੁਕਮ ਤੋਂ ਦੂਰ ਹੋ ਗਏ, ਨਿਯਮ ਛੱਡ ਦਿੱਤਾ, ਹੈ ਨਾ ਜੀ, ਆਪਣੀ ਮਨਾਈਆਂ ਕਰਨ ਲੱਗ ਗਏ। ਅਬ ਮਸਲਤ ਮੋਹਿ ਮਿਲੀ ਹਦੂਰ, ਤੇ ਇਹ ਗੁਰੂ ਦੀ ਸਲਾਹ ਦੇ ਰਾਹੀਂ ਮਸਲਤ ਤੱਤੇ ਨੂੰ ਸਿਹਾਰੀ ਵੀ ਹੈ, ਇਸਤਰੀ ਲਿੰਗ ਆ। ਤੇ ਹੁਣ ਮਸਲਤ ਜਦੋਂ ਗੁਰੂ ਦੀ ਸਲਾਹ ਲਈ ਆ, ਜਦੋਂ ਗੁਰੂ ਦੇ ਉਪਦੇਸ਼ ਨੂੰ ਮੰਨਿਆ, ਗੁਰੂ ਉੱਥੇ ਤੁਸੀਂ ਜਿੱਦਾਂ ਹੁਣ ਗੁਰੂ ਦਾ ਉਪਦੇਸ਼ ਪੜ੍ਹ ਕੇ ਸੁਣਾ ਰਹੇ ਆ, ਉਹਦੀ ਵਿਆਖਿਆ ਕਰ ਰਹੇ ਆ, ਇਹ ਸਮਝ ਆਉਣ ਲੱਗ ਗਈ, ਇਸ ਸੱਚ ਦੇ ਉਪਦੇਸ਼ ਨੂੰ ਮੰਨ ਲਿਆ। ਮੋਹਿ ਮਿਲੀ ਹਦੂਰ, ਮੋਹਿ ਮੈਨੂੰ ਮਾਮੇ ਨੂੰ ਹੋੜਾ ਤੇ ਹਾਹੇ ਨੂੰ ਸਿਹਾਰੀ, ਮੋਹ ਜਿਹੜਾ ਉਹ ਮੋਹ ਵਿੱਚ ਵੀ ਅਰਥ ਹੁੰਦੇ ਨੇ ਕਈਆਂ ਥਾਵਾਂ ਤੇ, ਜਿੱਥੇ ਮੋਹ ਦੀ ਸੈਂਸ ਚ ਆਏਗਾ, ਇੱਥੇ ਮੋਹੇ ਮੈਨੂੰ ਹੈ। ਮਿਲੀ ਹਦੂਰ, ਹਜ਼ੂਰੀ ਮਿਲ ਗਈ ਹੈ, ਭਾਵ ਪਨਾਹ ਮਿਲ ਗਈ ਹੈ ਚਰਨਾਂ ਦੇ ਵਿੱਚ, ਜਿੱਦਾਂ ਬਿਲਕੁਲ ਸੱਚ ਦੀ ਸੰਗਤ ਦੇ ਵਿੱਚ ਮੈਂ ਰਲ ਗਿਆ ਜਾ ਕੇ। ਤੇ ਹਜ਼ੂਰ ਹੋਣ ਦਾ ਮਤਲਬ ਕਿ ਹਜ਼ੂਰੀ ਮਿਲ ਜਾਣੀ, ਭਾਵ ਕਿ ਉੱਥੇ ਦਰ ਤੇ ਪ੍ਰਵਾਨਗੀ ਮਿਲ ਜਾਣੀ। ਅਬ ਚੂਕਾ ਨਿਹੋਰਾ ਸਖੀ ਸਹੇਲੀ, ਹੇ ਸਖੀ ਹੇ ਸਹੇਲੀ, ਤੇ ਜਿਹੜੇ ਮੇਰੇ ਮਨ ਦੇ ਅੰਦਰ, ਕਿਉਂਕਿ ਆਪਣੀ ਅਗਿਆਨਤਾ ਦੇ ਕਰਕੇ ਜਦੋਂ ਮੇਰੇ ਮੇਰੇ ਕੰਮ ਜਿਹੜੇ ਸੀਗੇ ਠੀਕ ਨਹੀਂ ਸੀ, ਮੇਰੇ ਚੱਜ ਆਚਾਰ ਠੀਕ ਨਹੀਂ ਸੀ, ਤੇ ਮੈਂ ਖੱਜਲ ਹੁੰਦਾ ਸੀ ਜਾਂ ਖੁਆਰ ਹੁੰਦਾ ਸੀ। ਜਦੋਂ ਮੈਂ ਕਿਸੇ ਵਕਤ ਜਦੋਂ ਮੈਨੂੰ ਝੋਰਾ ਜਾਂ ਨਿਹੋਰਾ ਉਸ ਚੀਜ਼ ਦਾ ਜਦੋਂ ਮੈਨੂੰ ਪ੍ਰਾਪਤੀ ਨਹੀਂ ਸੀ ਜਾਂ ਮੇਰੇ ਅੰਦਰ ਸਕੂਨ ਨਹੀਂ ਸੀ, ਗੁਰੂ ਗਿਆਨ ਦੇ ਨਾਲ ਮੈਂ ਜੁੜਿਆ ਨਹੀਂ ਸੀ, ਅੰਦਰੋਂ ਮੈਂ ਤਲਖੀ ਸੀ, ਅੰਦਰੋਂ ਮੇਰੇ ਖਿੱਝ ਸੀ, ਤੇ ਜਾਂ ਮੇਰੇ ਜਿਹੜੇ ਕੰਮ ਸੀ ਉਹ ਗੁਰਮਤਿ ਅਨੁਸਾਰੀ ਨਹੀਂ ਸੀ, ਤੇ ਰਿਜ਼ਲਟ ਜਿਹੜਾ ਸਹੀ ਨਹੀਂ ਆ ਰਿਹਾ ਸੀ, ਉਹਦੇ 'ਚ ਮੈਨੂੰ ਸਹਿਣਸ਼ੀਲਤਾ ਜਾਂ ਮੇਰੇ ਅੰਦਰ ਦਾ ਜਿਹੜਾ ਸਕੂਨ ਆ ਉਹ ਚਲਾ ਜਾਂਦਾ ਸੀ। ਉਦੋਂ ਮੈਂ ਲਾਂਭੇ ਦਿੰਦਾ ਸੀ ਤੇ ਰੱਬ ਨੂੰ ਕਿ ਰੱਬ ਜੀ ਨੇ ਇਹ ਕਰਤਾ, ਰੱਬ ਜੀ ਨੇ ਉਹ ਕਰਤਾ। ਸੋ ਸੋ ਗੁਰੂ ਸਾਹਿਬ ਕਹਿੰਦੇ ਹੁਣ ਜਦੋਂ ਹਜ਼ੂਰੀ ਜਾਂ ਸੱਚ ਦੀ ਅੰਦਰ ਸਮਝ ਪੈ ਗਈ ਏ, ਤੇ ਹੁਣ ਸਖੀਓ ਸਹੇਲੀਓ, ਹੁਣ ਮੇਰੇ ਅੰਦਰ ਦੇ ਲਾਂਭੇ, ਹੁਣ ਮੈਂ ਲਾਂਭੇ ਦੇਣੇ ਛੱਡ ਦਿੱਤੇ ਹਨ ਤੇ ਮੈਂ ਟਿਕ ਗਿਆ ਹਾਂ ਸੱਚ ਦੇ ਨਾਲ, ਸੱਚ ਦੇ ਅੰਦਰ। ਭਾਵ ਕਿ ਹੁਣ ਜਿੱਦਾਂ ਆਪਾਂ ਕਹੀਏ ਕਿ ਹਮੇਸ਼ਾ ਸ਼ੁਕਰੀਆ ਹੀ ਕਰਦਾ ਬੰਦਾ, ਅੰਦਰੋਂ ਸ਼ੁਕਰਾਨਾ ਹੋ ਰਿਹਾ ਹੈ। ਭਰਮ ਗਿਆ, ਭਰਮ ਭਟਕਣਾ ਸੀਗੀ ਜਿਹੜੀ ਅੰਦਰ ਦਾ ਭਰਮ, ਕੋਈ ਭੁਲੇਖਾ ਸੀਗਾ ਕਿ ਕਿਤੇ ਹੋਰ ਸੱਚ ਨੂੰ ਛੱਡ ਕੇ ਕਿਸੇ ਹੋਰ ਤਰੀਕੇ ਨਾਲ ਬੇਮੁਖ ਹੋ ਕੇ, ਦੂਜੇ ਭਾਵ ਹੋ ਕੇ, ਸੱਚ ਦੀ ਅਣਦੇਖੀ ਕਰਕੇ ਕੋਈ ਸੁੱਖ ਜਾਂ ਆਤਮਿਕ ਸਕੂਨ ਪੈਦਾ ਹੋ ਜਾਏਗਾ, ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਆ ਜਾਏਗੀ, ਖੇੜਾ ਆ ਜਾਏਗਾ, ਉਹ ਭਰਮ ਦੂਰ ਹੋ ਗਿਆ। ਗੁਰ ਪਿਰ, ਗੁਰ ਨੇ ਰਾਰੇ ਨੂੰ ਸਿਹਾਰੀ ਹੈ, ਗੁਰ ਨੇ ਪਿਰ ਸੰਗ ਮੈਨੂੰ ਆਪਣੇ ਪਤੀ ਪਰਮਾਤਮਾ ਖਸਮ ਸੱਚ ਜਿਹੜਾ ਹੈ ਉਹ ਸਮਝਾ ਕੇ ਉਹਦੇ ਨਾਲ ਮੇਰਾ ਮਿਲਾਪ ਕਰ ਦਿੱਤਾ ਹੈ। ਮੇਰੀ ਦਾ ਮਤਲਬ ਇੱਥੇ ਜਿਹੜਾ ਆਉਣਾ ਹੈ ਉਹ ਮੇਰੀ ਨਹੀਂ, ਮੇਲੀ ਨੂੰ ਆਪਾਂ ਕਈ ਇੱਕ ਭਾਸ਼ਾ ਜਿੱਦਾਂ ਬਿਹਾਰੀ ਕਹਿੰਦੇ ਨੇ ਮੇਰੀ, ਮੈਨੂੰ ਮੇਰ ਲਿਆ ਹੈ, ਆਪਾਂ ਕਹਿੰਦੇ ਨਾ ਮੇਰ ਮੇਰ ਲਿਆ, ਮੈਨੂੰ ਮੇਲ ਲਿਆ, ਇਸ ਤਰ੍ਹਾਂ ਦਾ ਇਹ ਲਫ਼ਜ਼ ਜਿਹੜਾ ਹੈ ਉਹ ਕਿਸੇ ਦੂਸਰੀ ਭਾਸ਼ਾ ਤੋਂ ਪ੍ਰਿਯ ਸੰਗ ਮੇਰੀ, ਉਸ ਖਸਮ ਸੱਚ ਦੇ ਨਾਲ ਮੇਰਾ ਮਿਲਾਪ ਕਰਾ ਦਿੱਤਾ ਹੈ ਗੁਰੂ ਨੇ। ਹਾਂਜੀ ਭਾਜੀ, ਰਹਾਓ ਤੱਕ ਤੁਸੀਂ ਕੀਤਾ ਬਹੁਤ ਵਧੀਆ, ਤੇ ਮੈਂ ਕਿਹਾ ਚਲੋ ਥੋੜਾ ਹਾਜ਼ਰੀ ਭਰ ਲਵਾਂ। ਨਿਕਟ ਆਨ ਪ੍ਰਿਆ ਸੇਜ ਧਰੀ, ਨਿਕਟ ਆਨ ਮੈਂ ਕਰ ਲੈਣਾ ਪਹਿਲਾਂ, ਤੁਸੀਂ ਫਿਰ ਕਾਫੀ ਵਿਸਤਾਰ ਕਰਨਾ। ਕਾਨ ਕੱਢਣ ਤੇ ਛੂਟ ਪਰੀ।
ਠੀਕ ਹੈ।
ਨਿਕਟ ਇਹ ਜਿਹੜਾ ਸੰਬੰਧਕ ਹੈ, ਜਦੋਂ ਸੰਬੰਧਵਾਚੀ ਸ਼ਬਦ ਕੋਈ ਵੀ ਹੋਏਗਾ ਨਾ, ਨੇੜੇ, ਉੱਪਰ, ਨਾਲ ਤੇ ਅੰਦਰ, ਇਹ ਉਹ ਲਾਸਟ ਅੱਖਰ ਨੂੰ ਰਾਰੇ ਨੂੰ ਜਿਹਦਾ ਅੰਦਰ ਦੇ ਨਾਲ ਦੇ ਲੱਲੇ ਨੂੰ ਸਿਹਾਰੀ, ਇਹ ਸਿਹਾਰੀ ਨਾਲ ਆਉਂਦੇ ਨੇ, ਇਹ ਸੰਬੰਧਕ ਹੁੰਦੇ ਨੇ।
ਨਿਕਟ ਆਣ ਪ੍ਰਿਆ ਸੇਜ ਧਰੀ, ਨਿਕਟ ਬਿਲਕੁਲ ਜੋ ਸੱਚ ਹੈ, ਸੱਚ ਦੇ ਬਿਲਕੁਲ ਨੇੜੇ ਲਿਆ ਕੇ ਪ੍ਰਿਆ ਨੇ, ਪ੍ਰਿਆ ਦੀ ਸੇਜ ਤੇ ਜਾਂ ਉਸ ਗੁਰੂ ਦੀ ਉੱਪਰ ਗੱਲ ਹੋ ਰਹੀ ਹੈ, ਗੁਰ ਨੇ ਮੈਨੂੰ ਮਿਲਿਆ ਹੈ, ਉਸ ਪਰਮਾਤਮਾ ਸੱਚ ਖਸਮ ਜੋ ਸੱਚ ਸਿਧਾਂਤ ਹੈ ਉਸ ਦੀ ਬਿਲਕੁਲ ਸੇਜ ਦਾ ਮਤਲਬ ਹੈ ਕਿ ਸੁਤੇ ਸਤ ਉਸ ਸੱਚ ਦੇ ਨਾਲ ਇੱਕਦਮ ਉਹਦੇ ਨਾਲ ਸੁਲਾ ਦਿੱਤਾ ਹੈ, ਸੱਚ ਦੇ ਨਾਲ ਲਿਆ ਕੇ ਟਿਕਾ ਦਿੱਤਾ ਹੈ। ਸੇਜ ਧਰੀ, ਸੇਜ ਦਾ ਮਤਲਬ ਸੱਚ ਨੂੰ ਮੰਨਿਆ ਜਾ ਰਿਹਾ, ਸੇਜਾ ਜਿਹੜੀ ਹੰਢਾਉਣੀ ਹੈ ਸੱਚ ਦੀ, ਸੱਚ ਨੂੰ ਆਪਣੇ ਜੀਵਨ ਵਿੱਚ ਇੰਪਲੀਮੈਂਟ ਕੀਤਾ ਜਾ ਰਿਹਾ, ਹੰਢਾਇਆ ਜਾ ਰਿਹਾ। ਇਹ ਗੁਰੂ ਨੇ ਆਉਣ ਦਾ ਮਤਲਬ ਨੰਨੇ ਸੈਰੀ ਗੁਰੂ ਨੇ ਲਿਆ ਕੇ ਮੈਨੂੰ ਬਿਲਕੁਲ ਨੇੜੇ ਖੜਾ ਕਰਤਾ ਹੈ। ਸੇਜ ਦੇ ਗੁਰੂ ਦੇ ਨਾਲ ਮੈਨੂੰ ਸੇਜ ਤੇ ਭਾਵ ਇੱਕੋ ਜਗ੍ਹਾ ਤੇ ਮੇਰਾ ਉੱਥੇ ਬਿਸਤਰ ਲੱਗ ਗਿਆ, ਜਾਂ ਮੈਂ ਸੱਚ ਦੇ ਨਾਲ ਬਿਲਕੁਲ ਮੇਰੀ ਅਵਸਥਾ ਜਿਹੜੀ ਹੈ ਉਹ ਜੁੜ ਗਈ ਹੈ, ਸੱਚ ਦੇ ਨਾਲ ਮੈਂ ਆ ਕੇ ਟਿਕ ਗਿਆ ਹਾਂ। ਕਾਣ ਕੱਢਣ ਤੇ ਛੂਟ ਪਰੀ, ਕਿਸੇ ਤਰ੍ਹਾਂ ਦੀ ਕਿਸੇ ਦੀ ਮੈਂ ਹੁਣ ਹੋਰ ਮੁਥਾਜੀ ਕੱਢਦਾ ਸੀ ਜਾਂ ਮੈਂ ਕਿਸੇ ਦੇ ਹੋਰ ਪਾਸਿਆਂ ਤੋਂ ਜਾ ਕੇ ਵੰਗਾਰਾ ਲੈਂਦਾ ਸੀ, ਤਰਲੇ ਪਾਉਂਦਾ ਸੀ, ਅਰਦਾਸਾਂ ਬੇਨਤੀਆਂ, ਤੇ ਜਾਂ ਆਪਾਂ ਵੰਗਾਰ ਕੱਢਣ ਦਾ, ਕਾਣ ਕੱਢਣ ਦਾ ਮਤਲਬ ਮੁਥਾਜੀਆਂ ਕਰਦਾ ਸੀ ਲੋਕਾਂ ਦੀਆਂ ਕਿਸੇ ਤਰ੍ਹਾਂ ਦੀਆਂ ਵੀ, ਉਹ ਸਾਰੀਆਂ ਮੁਥਾਜੀਆਂ ਜਿਹੜੀਆਂ ਨੇ ਕਿਸੇ ਤਰ੍ਹਾਂ ਦੀਆਂ ਉਹ ਛੁੱਟ ਗਈਆਂ ਨੇ, ਉੱਥੋਂ ਮੈਂ ਫਰਕ ਹੋ ਗਿਆ ਹਾਂ। ਹਾਂਜੀ ਭਾਜੀ।
ਹਾਂਜੀ। ਨਿਕਟ ਆਨ ਪ੍ਰਿਯ ਸੇਜ ਧਰੀ, ਕਾਣ ਕੱਢਣ ਤੇ ਛੂਟ ਪਰੀ। ਗੁਰੂ ਸਾਹਿਬ ਨੂੰ ਦੂਜੇ ਬੰਦ ਦੇ ਵਿੱਚ ਜਦੋਂ ਗੁਰ ਦਾ ਸੰਗ ਮਿਲਿਆ, ਪਿਰ ਦੀ ਸੰਗਤ ਮਿਲੀ, ਨਿਕਟ ਆਣ ਪ੍ਰਿਯ ਸੇਜ ਧਰੀ, ਮੇਰੇ ਹੁਣ ਨਾਲ ਹੀ ਜਿਹੜੇ ਜਿਹੜੇ ਸੱਚ ਦੇ ਗੁਣ ਸੀਗੇ ਉਹ ਜਦੋਂ ਮੈਂ ਧਾਰਨ ਕੀਤੇ, ਉਹਨਾਂ ਦੇ ਨੇੜੇ ਹੋਈ, ਤਾਂ ਮੈਨੂੰ ਜਿਹੜੀ ਸੇਜਾ ਸੀ ਸੱਚ ਵਾਲੀ ਉਹ ਮੈਂ ਧਾਰਨ ਕਰ ਲਈ। ਆਣ ਪ੍ਰਿਯ ਸੇਜ ਧਰੀ, ਜਿਵੇਂ ਕਹਿੰਦੇ ਮਹਿਮਾ, ਫਿਰ ਜਦੋਂ ਗੁਣ ਧਾਰਨ ਕੀਤੇ ਫਿਰ ਮਹਿਮਾ ਤਿਸ ਕੀ ਕਹਿਣ ਨਾ ਜਾਏ, ਜੋ ਪਰ ਮੇਲ ਲਈ ਅੰਗ ਲਾਏ, ਜਿਹੜੇ ਆਪਣੇ ਨਾਲੇ ਜੋੜ ਲਈ ਉਹਦੀ ਫਿਰ ਬਿਆਨ ਕਰਕੇ ਨਹੀਂ ਸਮਝਾਇਆ ਜਾ ਸਕਦਾ। ਥਿਰ ਸੁਹਾਗ ਬਰ ਅਗੰਮ ਅਗੋਚਰ, ਜਾਂ ਨਾਨਕ ਪ੍ਰੇਮ ਸੁਧਾਰੀ ਸੀ ਉਹ। ਉਹ ਆਪਣੇ ਪ੍ਰੇਮ ਦੇ ਨਾਲ ਜਦੋਂ ਪ੍ਰੇਮਾ ਭਗਤੀ ਦੇ ਵਿੱਚ ਜਦ ਜੁੜ ਗਈ, ਸਜੋ ਸੇਜਾ ਧਾਰਨ ਕੀਤੀ ਹੈ, ਨਾਮ ਦੀ ਮਹਿਮਾ ਜੇ ਫਿਰ ਉਹਦੀ ਜਿਹੜੇ ਬਿਆਨ ਕਰਕੇ ਨਹੀਂ ਸਮਝਾਇਆ ਜਾ ਸਕਦਾ, ਉਹ ਫਿਰ ਉਹਦੇ ਨਾਲੇ ਜੁੜੀ ਰਹਿੰਦੀ ਹੈ। ਜਦੋਂ ਧਾਰਨ ਕਰ ਲਈ ਹਿਰਦੇ ਵਿੱਚ, ਕਾਣ ਕੱਢਣ ਤੇ ਛੂਟ ਪਰੀ, ਜਿਹੜੀ ਲੋਕਾਂ ਦੀ ਮੁਹਤਾਜੀ ਜਾਂ ਗੁਲਾਮੀ ਕਰਦੇ ਸੀਗੇ ਉਹ ਛੁੱਟ ਗਈ। ਜਿਵੇਂ ਕਹਿੰਦੇ ਕਵਨ ਨਰਕ ਕਵਨ ਸੁਰਗ ਵਿਚਾਰਾ, ਸੰਤਨ ਦਊ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ, ਆਪਣੇ ਗੁਰ ਪ੍ਰਸਾਦੇ। ਹੁਣ ਕਿਸੇ ਦੀ ਜਾਂ ਕਿਸੇ ਤੋਂ ਡਰਨ ਦੀ ਜਾਂ ਕਿਸੇ ਦੇ ਹੋਰ ਗੁਲਾਮੀ ਕਰਨ ਦੀ ਹੁਣ ਲੋੜ ਨਹੀਂ ਪਈ। ਆਪਣੇ ਗੁਰ ਪ੍ਰਸਾਦੇ ਜਦੋਂ ਆਪਣਾ ਗੁਰ ਪ੍ਰਸਾਦ ਦੀ ਜਦੋਂ ਸੋਝੀ ਪ੍ਰਾਪਤ ਹੋਈ, ਹਿਰਦੇ ਵਿੱਚ ਧਾਰਨ ਕੀਤਾ, ਤਾਂ ਸਾਰਿਆਂ ਦੀ ਗੁਲਾਮੀ ਕਰਨੀ ਜਿਹੜੀ ਛੁੱਟ ਗਈ। ਹੁਣ ਕਿਸੇ ਦੇ ਅੱਗੇ ਹੱਥ ਜੋੜ ਕੇ ਅਰਦਾਸਾਂ ਕਰਨ ਦੀ ਲੋੜ ਨਹੀਂ ਰਹਿੰਦੀ ਫਿਰ ਇਹ ਜਦੋਂ ਗਿਆਨ ਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ। ਕਹਿੰਦੇ ਮੰਦਰ ਮੇਰੇ ਸ਼ਬਦ ਉਜਾਰਾ, ਅਨੰਦ ਬਨੋਦੀ ਖਸਮ ਹਮਾਰਾ। ਉਹ ਮੇਰਾ ਜਿਹੜਾ ਘਰ ਮੰਦਰ ਸੀਗਾ ਉਹਦੇ ਗੁਣਾਂ ਦਾ ਹੁਣ ਪ੍ਰਗਾਸ ਹੋ ਗਿਆ, ਚਾਨਣ ਹੋ ਗਿਆ ਉਹਦਾ। ਉਸ ਗੁਰ ਉਪਦੇਸ਼ ਦਾ ਜੋ ਮੈਂ ਧਾਰਨ ਕੀਤਾ, ਉਸ ਗਿਆਨ ਦਾ ਮੇਰਾ ਅੰਦਰ ਹੁਣ ਜਿਹੜਾ ਆਨੰਦ ਦੇਣ ਵਾਲਾ ਜਿਹੜਾ ਚਾਨਣ ਸੀ, ਆਤਮਿਕ ਆਨੰਦ ਦੇਣ ਵਾਲਾ, ਉਹਦਾ ਚਾਨਣ ਹੋ ਗਿਆ, ਉਜਿਆਰਾ ਹੋ ਗਿਆ। ਗੁਰੂ ਉਪਦੇਸ਼ ਦੀ ਹੁਣ ਮਹਿਮਾ ਜਿਹੜੀ ਹੈ ਉਹ ਹੁਣ ਕਿਸੇ ਤਰ੍ਹਾਂ ਦੀ ਅਗਿਆਨਤਾ ਦਾ ਹਨੇਰਾ ਹੁਣ ਅੰਦਰ ਨਹੀਂ ਰਿਹਾ ਮੇਰੇ ਹਿਰਦੇ ਦੇ ਵਿੱਚ। ਆਨੰਦ ਵਿਨੋਦੀ ਖਸਮ ਹਮਾਰਾ, ਕਹਿੰਦਾ ਮੇਰਾ ਜਿਹੜਾ ਖਸਮ ਹੈ ਉਹ ਆਨੰਦ ਵਿਨੋਦੀ ਹੈ, ਉਹਦੇ ਵਿੱਚ ਸਾਰੀਆਂ ਖੁਸ਼ੀਆਂ ਖੇੜੇ ਆ, ਸਾਰੇ ਚੋ ਤਮਾਸ਼ੇ ਉਹਦੇ ਵਿੱਚ ਹੀ ਜੋ ਜੀਵਨ ਦੇ ਦੇਖਣ ਦੇ ਮਿਲਦੇ ਆ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਇੱਕ ਫਿਰ ਸਾਰੀ ਕਹਾਣੀ ਜਿਹੜੀ ਜਾਣ ਲਈ ਹੈ। ਇਹੋ ਜਿਹਾ ਕਹਿੰਦਾ ਮੇਰਾ ਖਸਮ ਹੈ, ਕਿਉਂਕਿ ਜਿਹੜਾ ਸੱਚ ਦੇ ਨਾਲ ਜਦੋਂ ਜੁੜੇ ਤਾਂ ਹਰ ਤਰ੍ਹਾਂ ਦੀ ਜਿਹੜੀ ਸੋਝੀ ਹੈ ਉਹ ਪ੍ਰਾਪਤ ਹੋ ਜਾਂਦੀ ਹੈ, ਸਾਰੀ ਜਿਹੜੀ ਦੁਰਮਤ ਖਤਮ ਹੋ ਜਾਂਦੀ ਹੈ। ਜਿਵੇਂ ਕਹਿੰਦੇ ਛੋਡੀ ਸਿਆਣਪ ਚਾਤਰੀ ਦੁਰਮਤ ਬੁੱਧ ਤਿਆਗੋ ਰਾਮ, ਨਾਨਕ ਪੌ ਸਰਣਾਈ ਰਾਮ ਰਾਏ ਥਿਰ ਹੋਏ ਸੁਹਾਗੋ ਰਾਮ। ਫਿਰ ਜਿਹੜਾ ਖਸਮ ਹਮਾਰਾ ਮਿਲ ਗਿਆ, ਥਿਰ ਸੁਹਾਗ ਵਾਲਾ, ਉਹ ਪ੍ਰਾਪਤ ਹੋ ਗਿਆ। ਫਿਰ ਆਨੰਦ ਮਨੋਦੀ ਜਿਹੜਾ ਖਸਮ ਹੈ ਉਹ ਮਿਲ ਗਿਆ। ਮਸਤਕ ਭਾਗ ਮੈਂ ਪਿਰ ਕਰ ਆਇਆ, ਕਹਿੰਦੇ ਮੇਰੇ ਮੱਥੇ ਦੇ ਭਾਗ ਜਾਗੇ ਜਦੋਂ ਇਹ ਸੱਚ ਦੇ ਗੁਣਾਂ ਦਾ ਚਾਨਣ ਮੇਰੇ ਘਰ ਦੇ ਵਿੱਚ ਮੈਨੂੰ ਪ੍ਰਾਪਤ ਹੋ ਗਿਆ, ਮੇਰਾ ਖਸਮ ਮੇਰੇ ਘਰ ਦੇ ਵਿੱਚ ਮੈਨੂੰ ਅੰਦਰੇ ਮਿਲ ਗਿਆ। ਥਿਰ ਸੁਹਾਗ ਨਾਨਕ ਜਨ ਪਾਇਆ, ਕਹਿੰਦੇ ਵੀ ਮੇਰਾ ਜਿਹੜਾ ਸੁਹਾਗ ਹੈ ਹਮੇਸ਼ਾ ਰਹਿਣ ਵਾਲਾ, ਕਦੇ ਵੀ ਜਿਹੜਾ ਨਾ ਜਾਣ ਵਾਲਾ ਗਿਆਨ ਹੈ ਉਹ ਹਰ ਨਾਮ ਹੈ, ਉਹ ਨਾਨਕ ਸਾਹਿਬ ਕਹਿੰਦੇ ਮੈਨੂੰ ਤਾਂ ਪ੍ਰਾਪਤ ਹੋ ਗਿਆ। ਫਿਰ ਮੈਨੂੰ ਹੁਣ ਕਿਸੇ ਤਰ੍ਹਾਂ ਦਾ ਵੀ ਜਿਹੜੇ ਭਰਮ ਭੁਲੇਖੇ ਸੀਗੇ ਉਹ ਸਾਰੇ ਮੇਰੇ ਦੂਰ ਹੋ ਗਏ। ਜਿਵੇਂ ਕਹਿੰਦੇ ਕਬੀਰ ਦੀ ਇਸ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ, ਅੰਮ੍ਰਿਤ ਅੰਮ੍ਰਿਤ ਰਸ ਜਿਨੀ ਪਾਇਆ ਥਿਰਤਾ ਕਾ ਸੁਹਾਗ। ਅੰਮ੍ਰਿਤ ਰਸ ਜਿਨ੍ਹਾਂ ਨੇ ਪਾ ਲਿਆ ਉਹਦਾ ਸੁਹਾਗ ਜਿਹੜਾ ਥਿਰ ਹੋ ਗਿਆ। ਇਹ ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਨੇ। ਤੇ ਬਾਕੀ ਹੁਣ ਤੁਸੀਂ ਦੇਖੋ ਭਾਜੀ। ਹਾਂਜੀ
ਜੀ ਭਾਜੀ, ਬਹੁਤ ਵਧੀਆ ਵਧੀਆ ਵਿਚਾਰ ਤੁਸੀਂ ਕਰ ਦਿੱਤੇ ਆ। ਤੇ ਮੰਦਰ ਮੇਰਾ ਹੈ, ਮੰਦਰ ਹਿਰਦਾ ਹੈ, ਸ਼ਬਦ ਉਜਾਰਾ, ਸ਼ਬਦ ਗੁਰੂ ਦੇ ਉਪਦੇਸ਼ ਦਾ, ਗੁਰੂ ਸ਼ਬਦ ਦਾ ਜੋ ਗਿਆਨ ਦਾ ਅੰਦਰ ਪ੍ਰਕਾਸ਼ ਹੋ ਗਿਆ, ਹਿਰਦੇ ਵਿੱਚ ਸੋਝੀ ਹੋ ਗਈ ਹੈ, ਸੱਚ ਦੀ ਸੂਝ ਪੈਦਾ ਹੋ ਗਈ ਹੈ, ਵਿਵੇਕ ਬਣ ਗਈ ਹੈ ਗੁਰੂ ਦੇ ਗਿਆਨ ਦੇ ਰਾਹੀਂ। ਆਨੰਦ ਵਿਨੋਦੀ ਖਸਮ ਹਮਾਰਾ, ਜੋ ਕੌਤਕ ਜਾਂ ਬਾਹਰ ਜੋ ਕਰਤੱਵ ਜੋ ਦੁਨੀਆ ਦੇ ਚੱਲ ਰਹੇ ਕੌਤਕ ਕਰਤੱਵ ਨੇ, ਉਹ ਕਰਨ ਵਾਲਾ ਜੋ ਇੱਕ ਖਸਮ ਹੈ, ਜੋ ਇੱਕ ਹੁਕਮ ਨਿਯਮ ਸਿਧਾਂਤ ਕੁਦਰਤੀ ਜੋ ਹੈ, ਉਹ ਮੇਰਾ ਖਸਮ ਹੈ, ਉਹਨੂੰ ਮੈਂ ਮਾਲਕ ਮੰਨ ਲਿਆ ਹੈ, ਉਹ ਮੇਰਾ ਹੁਣ ਮਾਲਕ ਹੈ। ਸਾਰੀ ਸ੍ਰਿਸ਼ਟੀ ਤੇ ਕਰਨ ਵਾਲਾ, ਕਾਰਜ ਕਰਨ ਵਾਲਾ ਇੱਕੋ ਇੱਕ ਜੋ ਇੱਕ ਸਿਧਾਂਤ ਜਾਂ ਇੱਕ ਰੱਬੀ ਹੁਕਮ ਨਿਜ਼ਾਮ, ਉਹ ਆਨੰਦ ਆਨੰਦ ਕਰਨ ਵਾਲਾ ਹੈ, ਕੌਤਕ ਕਰਨ ਵਾਲਾ ਹੈ, ਉਹ ਮੇਰਾ ਖਸਮ ਹੈ। ਹੁਣ ਦੂਸਰਾ ਕੋਈ ਮੇਰਾ ਖਸਮ ਨਹੀਂ ਹੈ, ਭਾਵ ਇੱਕ ਦੇ ਨਾਲ ਮੈਂ ਜੁੜ ਗਿਆ ਜੋ ਸਭ ਕੁਝ ਕਰਨ ਵਾਲਾ ਹੈ। ਮਸਤਕ ਭਾਗ ਮੈਂ ਪਿਰ ਘਰ ਆਇਆ, ਤੇ ਮੱਥੇ ਦੇ ਵਿੱਚ ਮੇਰੇ ਦਾ ਜੋ ਸਮਝ ਲਓ ਕਿ ਭਾਗ ਜਾਗ ਗਿਆ ਹੈ। ਤੇ ਜਦੋਂ ਮੈਂ ਸੱਚ ਦੇ ਘਰ ਵਿੱਚ ਅੰਦਰ ਆ ਕੇ ਧੁਰ ਸੱਚ ਧੁਰ ਆਤਮੇ ਸੱਚ ਨਾਲ ਜਦੋਂ ਮੈਂ ਟਿਕ ਗਿਆ, ਜਦੋਂ ਅੰਦਰ ਟਿਕਾਣਾ ਬਣ ਗਿਆ ਮੇਰਾ, ਮੈਂ ਸੱਚ ਦੇ ਦਰ ਤੇ ਜਿੱਥੇ ਸਦਾ ਥਿਰ ਸੱਚ ਦੇ ਨਾਲ ਮੈਂ ਟਿਕਿਆ ਰਹਿੰਦਾ ਹਾਂ, ਉਸ ਅਵਸਥਾ ਵਿੱਚ ਆ ਗਿਆ ਹਾਂ ਮੈਂ। ਇਹ ਸਮਝ ਲਓ ਕਿ ਮੇਰੇ ਮੱਥੇ ਦਾ ਭਾਗ ਖਿਲ ਗਿਆ ਹੈ। ਥਿਰ ਸੁਹਾਗ ਨਾਨਕ ਜਨ ਪਾਇਆ, ਸਦਾ ਥਿਰ ਜੋ ਥਿਰ ਹੈ, ਜੋ ਅਚਲ ਹੈ, ਜੋ ਕਿਤੇ ਜਾਂਦਾ ਨਹੀਂ ਆਉਂਦਾ ਨਹੀਂ, ਸਦੀਵ ਜੋ ਟਿਕਿਆ ਰਹਿਣ ਵਾਲਾ, ਜੋ ਸੁਹਾਗ ਹੈ, ਜੋ ਖਸਮ ਹੈ, ਮਾਲਕ ਹੈ। ਨਾਨਕ ਜਨ ਪਾਇਆ, ਨਾਨਕ ਜਨ ਨੇ ਉਹ ਵਾਲਾ ਖਸਮ ਪਰਾਲੇ ਪਾ ਲਿਆ ਹੈ। ਭਾਵ ਕਿ ਸੱਚ ਖਸਮ ਦੇ ਨਾਲ ਜਿਹੜੀ ਉਹਦੀ ਇਕਮਿਕਤਾ ਬਣ ਗਈ ਹੈ। ਸੱਚ ਨੂੰ ਪਹਿਲੀ ਗੱਲ ਤੇ ਖਸਮ ਨੂੰ ਬਾਹਰ ਲੱਭਦੇ ਸੀ, ਕਿਤੇ ਰੱਬ ਬੈਠਾ, ਕਿਤੇ ਰੱਬ ਨੂੰ ਲੱਭਦੇ ਸੀ, ਉਹਦਾ ਨਾਮ ਕੋਈ ਇੱਕ ਕਿਰਤਮ ਨਾਮ ਰੱਖ ਕੇ ਕਿਤੇ ਨਾਮ ਜਪਦੇ ਰਹੇ, ਕਦੀ ਕੁਛ ਕਰਦੇ ਰਹੇ। ਪਰ ਹੁਣ ਜਦੋਂ ਸਮਝ ਪਈ ਕਿ ਉਹ ਤਾਂ ਨਿਯਮ ਰੂਪ ਹੈ, ਸਿਧਾਂਤ ਰੂਪ ਹੈ, ਸੋ ਉਸ ਹੁਕਮ ਨੂੰ, ਨਿਯਮ ਨੂੰ, ਸਿਧਾਂਤ ਰੂਪ ਕਰਤੇ ਨੂੰ ਸਮਝ ਲਿਆ ਹੈ ਤੇ ਉਹਦੇ ਨਾਲ ਸਾਂਝ ਪਾ ਲਈ ਹੈ। ਇਹ ਹੈ ਨਾਨਕ ਜਨ ਜੋ ਸੁਹਾਗ ਸਦਾ ਥਿਰ, ਜੋ ਸਦੀਵ ਹੈ, ਜੋ ਥਿਰ ਹੈ, ਜੋ ਕਿਤੇ ਜਾਣ ਵਾਲਾ ਨਹੀਂ, ਜੋ ਸਦਾ ਕਾਇਮ ਰਹਿਣ ਵਾਲਾ ਹੈ, ਉਹ ਮੈਨੂੰ ਮਿਲ ਗਿਆ ਹੈ, ਨਾਨਕ ਜਨ ਨੂੰ ਮਿਲ ਗਿਆ ਹੈ। ਹਾਂਜੀ ਭਾਜੀ, ਇੰਨੀ ਕੁ ਵਿਚਾਰ ਮੈਂ, ਚਲੋ ਬਾਕੀ ਤੁਸੀਂ ਕਰ ਹੀ ਦਿੱਤਾ।
ਠੀਕ ਹੈ ਜੀ,
ਹਾਂਜੀ, ਕਰੀਏ ਸਮਾਪਤੀ ਭਾਜੀ?
ਹਾਂਜੀ, ਕਰ ਲਓ ਭਾਜੀ।
ਧੰਨਵਾਦ ਜਸਵਿੰਦਰ ਸਿੰਘ ਜੀ, ਬਹੁਤ ਆਨੰਦ ਤੁਹਾਡੇ ਵਿਚਾਰ ਵਿੱਚ ਅੱਜ ਕੱਲ੍ਹ ਮੈਨੂੰ ਬਹੁਤ ਆਨੰਦ ਆ ਰਿਹਾ। ਜੀ ਨਹੀਂ ਕਰਦਾ ਹੁੰਦਾ ਕਿ ਉੱਤੇ ਵਿਚਾਰ ਕਰੀਏ ਤੇ ਫਿਰ ਸੋਚੀਦਾ ਵੀ ਬਹੁਤ ਛੋਟੀ ਆਡੀਓ ਰਹਿ ਜਾਣੀ ਹੈ, ਕੁਛ ਨਾ ਕੁਛ ਚਲੋ ਅੱਖਰਾਂ ਦੇ ਵਿੱਚ ਰਹਿ ਕੇ ਕੋਈ ਗੱਲਬਾਤ ਐਡ ਕਰ ਲੈਂਦੇ ਹਾਂ, ਪ੍ਰੋਟੋਕਾਲ 'ਚ ਸਹਿਯੋਗ ਕਰ ਲੈਂਦੇ ਹਾਂ, ਨਹੀਂ ਤੁਸੀਂ ਛੱਡਦੇ ਹੀ ਨਹੀਂ ਹੋ ਕੋਈ ਪਾਸਾ ਜਿਹੜੀ ਗੱਲ ਕਰਨ ਵਾਲੀ ਹੋ ਜਾਵੇ। ਠੀਕ ਹੈ ਜੀ, ਧੰਨਵਾਦ ਆਪ ਜੀ ਦਾ।
ਧੰਨਵਾਦ ਭਾਜੀ।
ਬਾਕੀ ਵੀ ਗੁਰਚਰਨ ਸਿੰਘ ਆਉਂਦੇ ਨੇ, ਗੁਰਬਚਨ ਸਿੰਘ ਆਉਂਦੇ ਨੇ, ਦੋਨੋਂ ਵੀਰ ਸਾਰੇ ਹੀ ਬੜੇ ਪਿਆਰ ਵਾਲੇ, ਸਤਿਕਾਰ ਵਾਲੇ ਵੀਰ ਨੇ ਔਰ ਬੜੇ ਸੋਝੀਵਾਨ ਨੇ। ਕੋਈ ਨਾ ਕੋਈ ਨਵੇਂ ਪੱਖ ਤੋਂ ਗੱਲ ਕੁਛ ਨਾ ਕੁਛ ਐਡ ਹੁੰਦਾ ਹੈ। ਤੇ ਧੰਨਵਾਦ ਆ ਸਾਰੇ ਵੀਰਾਂ ਦਾ, ਜਿਹੜੇ ਹੋਰ ਸੁਣਦੇ ਹੋਣਗੇ ਉਹਨਾਂ ਦਾ ਵੀ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।